Bhupinder Hayer ਭਾਜੀ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਬੋਲੇ ਸੋ ਨਿਹਾਲ।
ਭੁਪਿੰਦਰ ਭਾਜੀ ਹੁਣਾਂ ਦਾ।
Thank you so much Bhupinder ਭਾਜੀ ਦਾ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ ਜੀ ਕਬੂਤਰਬਾਜ਼ੀ ਵਿੱਚ, ਜਿੱਦਾਂ ਕਮਰ ਬਾਈ ਦਾ, ਭੁਪਿੰਦਰ ਭਾਜੀ ਵੀ ਸੇਮ ਹੈ ਜੀ। Love him so much ਭਾਜੀ, ਇੱਦਾਂ ਹੀ ਚੜ੍ਹਦੀ ਕਲਾ 'ਚ ਰਹੋ, ਕਬੂਤਰਬਾਜ਼ੀ ਨੂੰ।
ਸੋ ਜੀ, ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਜਿਹੜਾ ਅਸੀਂ ਬੂਟਾ ਲਾਇਆ ਸੀ, YouTube ਤੇ ਸਟਾਰਟ ਕੀਤਾ ਸੀ ਇੰਟਰਵਿਊ ਦਾ ਸਿਲਸਿਲਾ, ਬੜੇ ਵੀਰਾਂ ਦਾ ਮਾਨ ਸਨਮਾਨ ਹੋਇਆ। ਉਦੋਂ ਲੱਗਦਾ ਸੀ ਯਾਰ ਵੀ ਆਪਾਂ ਇੰਨਾ ਕਬੂਤਰਬਾਜ਼ੀ ਲਈ ਕੀਤਾ, ਦਿਨ ਰਾਤ ਇੱਕ ਕੀਤਾ, ਇੰਨੀਆਂ ਇੰਟਰਵਿਊ ਕੀਤੀਆਂ, ਮਹਿਸੂਸ ਹੁੰਦਾ ਸੀ ਮਨ ਨੂੰ, ਹਨਾ ਯਾਰ, ਵੀ ਕਿਸੇ ਨੇ ਆਪਾਂ ਨੂੰ ਉਸ ਲਾਇਕ ਨਹੀਂ ਸਮਝਿਆ। ਪਰ ਮੇਰੇ ਵੀਰਾਂ ਨੇ, ਹਨਾ, ਕਮਰ ਬਾਈ ਜੀ ਤੇ ਸਾਡਾ ਭਰਾ, ਛੋਟਾ ਵੀਰ ਹੈ ਮੇਰਾ ਮਨਜੀਤ ਸਿੰਘ ਔਜਲਾ, ਉਹਨਾਂ ਨੇ ਮਾਨ ਸਨਮਾਨ ਦਿੱਤਾ ਸਾਡੀ ਚੱਕੜਾ ਗਰੁੱਪ ਦੀ ਟੀਮ ਨੂੰ, ਸਾਡਾ YouTube channel Bhupinder Hayer ਨੂੰ, ਮੇਰੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਚੱਕੜੇ ਦਾ। ਸੋ ਹਮੇਸ਼ਾ ਮੈਂ ਬਾਈ ਜੀ ਤਹਿ ਦਿਲੋਂ ਧੰਨਵਾਦ ਰਹੂੰਗਾ ਸਾਡੇ ਇਸ ਭਰਾਵਾਂ ਦਾ, ਜਿਨ੍ਹਾਂ ਨੇ ਕਬੂਤਰਬਾਜ਼ੀ ਲਈ ਕੰਮ ਕੀਤਾ ਸਿਰਫ। ਦੋਸਤੋ, ਕਬੂਤਰਬਾਜ਼ੀ ਨੂੰ ਬੜਾ ਮਾੜਾ ਮੰਨਦੇ ਹੁੰਦੇ ਸੀ ਪੁਰਾਣੇ ਬਜ਼ੁਰਗ, ਪਰ ਅੱਜ ਤੁਸੀਂ ਦੇਖ ਲਓ, ਇਹੋ ਜਿਹੇ ਅਸੀਂ ਹੋਟਲ ਦੇ ਵਿੱਚ ਪ੍ਰੋਗਰਾਮ ਹੋ ਰਹੇ ਆ, ਮਾਨ ਸਨਮਾਨ ਹੋ ਰਹੇ ਆ। ਸੋ ਜ਼ੋਰਦਾਰ ਤਾੜੀਆਂ ਕੰਵਰ ਭਾਜੀ ਤੇ ਮਨਜੀਤ ਭਾਜੀ ਲਈ। Thank you ਬਾਈ ਜੀ।
ਸਾਡੇ ਕਪਿਲ ਭਾਜੀ।
ਸੋ ਮੱਚ, ਇੱਦਾਂ ਹੀ ਚੱਲੋ ਮੇਰਾ ਵੀਰ, ਤਾਂ ਜਾਂਦੇ ਰਹੋ। Thank you ਜੀ।
ਸੋ ਥੋੜ੍ਹਾ ਜਿਹਾ ਹੋਰ ਬਾਈ ਜੀ ਮੈਂ ਕਹਿਣਾ ਚਾਹੂੰਗਾ, ਮੇਰੀ ਚੱਕੜਾ ਗਰੁੱਪ ਦੀ ਟੀਮ, ਜੱਗੀ ਮੇਰੇ ਨਾਲ ਆਇਆ, ਕਾਲੂ ਆਇਆ, ਸਾਡਾ ਕਾਲਾ, ਕੀਪਾ, ਅੰਗਰੇਜ਼, ਦੇਵਰਾਜ, ਨਵੀ, ਜੁਗਲ ਕਿਸ਼ੋਰ ਸਾਡਾ, ਚੌਧਰੀ ਸਾਹਿਬ, ਸਾਰਿਆਂ ਨੂੰ ਮੁਬਾਰਕਾਂ ਜੀ ਚੱਕੜਾ ਗਰੁੱਪ ਦੀ ਟੀਮ ਵੱਲੋਂ। Thank you.
ਇੱਕ ਮਿੰਟ, ਫੋਟੋ ਕਰਨੀ
ਜੀ। ਥੋੜ੍ਹੀ ਜਿਹੀ ਇੱਕ ਰਿਕੁਐਸਟ ਕਰੂੰਗਾ ਵੀ ਪਿਕਚਰ ਰਾਜੂ ਜੀ ਕਰੋ ਸਾਡੀ ਸਾਰੇ ਭਰਾਵਾਂ ਦੀ। ਦੁਆ ਕਰੂੰਗਾ ਕਿ ਸਾਡੇ